ਕਈ ਵਾਰ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਨੂੰ ਮਾਹਵਾਰੀ ਹੋ ਸਕਦੀ ਹੈ ਅਤੇ ਉਸ ਦੇ ਚੱਕਰ ਦੇ ਪ੍ਰਬੰਧਨ ਲਈ ਸਹਾਇਤਾ ਦੀ ਲੋੜ ਪੈ ਸਕਦੀ ਹੈ। ਕਿਸੇ ਦੀ ਉਹਨਾਂ ਦੇ ਚੱਕਰ ਸਮੇਂ ਸਾਫ਼ ਅਤੇ ਸੁੱਕਾ ਰੱਖਣ ਵਿੱਚ ਮਦਦ ਕਰਨਾ ਉਹਨਾਂ ਨੂੰ ਚਮੜੀ ਦੇ ਧੱਫੜ, ਇਨਫੈਕਸ਼ਨ ਤੋਂ ਬਚਾਉਣ ਵਿੱਚ ਮਦਦਗਾਰ ਹੁੰਦੇ ਹਨ ਅਤੇ ਉਹਨਾਂ ਨੂੰ ਚੰਗਾ ਮਹਿਸੂਸ ਕਰਵਾਉਣ ਵਿੱਚ ਸਹਾਇਤਾ ਕਰਦੇ ਹਨ। ਇਹ ਕੰਮ ਕਰਨ ਵਿੱਚ ਬੇਚੈਨੀ ਜਾਂ ਸ਼ਰਮਿੰਦਗੀ ਮਹਿਸੂਸ ਕਰਨਾ ਬਹੁਤ ਆਮ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਨੁਕਤੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਕਿਸੇ ਦੀ ਮਾਹਵਾਰੀ ਚੱਕਰ ਸਮੇਂ ਮਦਦ ਕਰ ਸਕਦੇ ਹਾਂ। ਆਓ ਕੋਸ਼ਿਸ਼ ਕਰੀਏ। ਇੱਥੇ ਕੁਝ ਚੀਜ਼ਾਂ ਹਨ ਜਿਸ ਦੀ ਤੁਹਾਨੂੰ ਲੋੜ ਹੋਵੇਗੀ ਅਤੇ ਉਤਪਾਦਾਂ ਦੀ ਵਰਤੋਂ ਇਸ ਆਧਾਰ ਤੇ ਹੋਵੇਗੀ ਕਿ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਸਭ ਤੋਂ ਵੱਧ ਕੀ ਪਸੰਦ ਕਰਦਾ ਹੈ। ਸੈਨੀਟਰੀ ਪੈਡ ਜਾਂ ਨੈਪਕਿਨ, ਮੁੜ ਵਰਤੋਂ ਵਾਲੇ ਜਾਂ ਡਿਸਪੋਜ਼ੇਬਲ, ਉਹਨਾਂ ਦੀ ਮਦਦ ਲਈ ਸਭ ਤੋਂ ਸੌਖੇ ਹੋਣਗੇ। ਜੇ ਉਹ ਆਪਣੇ ਆਪ ਇਸ ਨੂੰ ਪਹਿਨਣ ਅਤੇ ਉਤਾਰਨ ਵਿੱਚ ਸਮਰੱਥ ਹਨ, ਤਾਂ ਉਹਨਾਂ ਨੂੰ ਟੈਂਪਨ, ਦੁਬਾਰਾ ਇਸਤੇਮਾਲ ਵਾਲੇ ਮਾਹਵਾਰੀ ਕੱਪ ਜਾਂ ਡਿਸਪੋਜ਼ੇਬਲ ਕੱਪ ਆਦਿ ਪਸੰਦ ਹੋਣਗੇ। ਜੇ ਉਹਨਾਂ ਦਾ ਬਹਾਵ ਤੇਜ਼ ਹੈ ਜਾਂ ਉਹ ਬੈੱਡ ਤੋਂ ਨਹੀਂ ਉੱਠ ਸਕਦੇ, ਤਾਂ ਬਾਲਗ ਸੰਖੇਪ ਜਾਂ ਡਾਇਪਰ ਦੀ ਵਰਤੋਂ ਦਾ ਵਿਕਲਪ ਸਹੀ ਰਹੇਗਾ। ਤੁਹਾਨੂੰ ਪਾਣੀ ਦੇ ਦੋ ਭਾਂਡਿਆਂ ਦੀ ਵੀ ਜ਼ਰੂਰਤ ਹੋਵੇਗੀ, ਇੱਕ ਸਾਬਣ ਵਾਲਾ ਅਤੇ ਇੱਕ ਸਾਫ਼ ਕੱਪੜਾ ਅਤੇ ਇੱਕ ਤੌਲੀਆ ਸਾਫ਼ ਕਰਨ ਲਈ ਜਾਂ ਗਿੱਲਾ ਵਾਈਪ ਜਾਂ ਬਾਲਗ ਜਨਨ ਅੰਗਾਂ ਨੂੰ ਸਾਫ਼ ਕਰਨ ਵਾਲਾ ਵਾਈਪ। ਦਰਦ ਵਿੱਚ ਸਹਾਇਤਾ ਲਈ ਗਰਮ ਪਾਣੀ ਦੀ ਬੋਤਲ ਜਾਂ ਸੇਕ ਦੇਣ ਵਾਲੇ ਪੈਡ ਵੀ ਬਹੁਤ ਮਦਦਗਾਰ ਹੁੰਦੇ ਹਨ। ਸੈਨੀਟਰੀ ਪੈਡ ਦੀ ਵਰਤੋਂ ਕਰਕੇ ਸ਼ੁਰੂ ਕਰਦੇ ਹਾਂ। ਸੈਨੀਟਰੀ ਪੈਡ ਨਾਲ ਸਹਾਇਤਾ ਲਈ ਪੈਡ ਨੂੰ ਉਹਨਾਂ ਦੇ ਅੰਡਰਵੀਅਰ ਵਿੱਚ ਅਟੈਚ ਕਰੋ। ਡਿਸਪੋਜ਼ੇਬਲ ਵਾਲੇ ਆਮ ਤੌਰ ਤੇ ਅੰਡਰਵੀਅਰ ਨਾਲ ਚਿਪਕ ਜਾਂਦੇ ਹਨ ਅਤੇ ਅੰਦਰੋਂ ਦੀ ਚਿਪਕੇ ਰਹਿੰਦੇ ਹਨ। ਵਿੰਗ ਨਾਲ ਪੈਡ ਨੂੰ ਆਪਣੀ ਜਗ੍ਹਾ ਤੇ ਰਹਿਣ ਵਿੱਚ ਮਦਦ ਮਿਲਦੀ ਹੈ ਅਤੇ ਲੀਕੇਜ ਹੋਣ ਤੋਂ ਰੁਕਦਾ ਹੈ। ਇੱਥੇ ਇਹ ਯਕੀਨ ਹੋਵੇ ਕਿ ਪੈਡ ਬੰਨ੍ਹਿਆ ਨਹੀਂ ਹੈ, ਅੰਡਰਵੀਅਰ ਨੂੰ ਉੱਪਰ ਖਿੱਚਣ ਵਿੱਚ ਮਦਦ ਕਰੋ। ਜਦੋਂ ਪੈਡ ਗੰਦਾ ਹੋ ਜਾਵੇ ਤਾਂ ਗੰਦੇ ਪੈਡ ਨੂੰ ਹਟਾਉਣ ਦੀ ਸ਼ੁਰੂਆਤ ਕਰੋ। ਜੇ ਉਹ ਬੈੱਡ ਤੇ ਹਨ ਤਾਂ ਚਾਦਰ ਨੂੰ ਸਾਫ਼ ਰੱਖਣ ਲਈ ਤੁਸੀਂ ਇੱਕ ਤੌਲੀਆ ਉਹਨਾਂ ਦੇ ਕੁੱਲੇ ਥੱਲੇ ਰੱਖ ਸਕਦੇ ਹੋ। ਜੇ ਪੈਡ ਡਿਸਪੋਜ਼ੇਬਲ ਹੋਵੇ ਤਾਂ ਇਸ ਨੂੰ ਪੈਡ ਰੈਪਰ ਵਿੱਚ ਸਮੇਟ ਦਿਓ ਅਤੇ ਕੂੜੇ ਵਿੱਚ ਸੁੱਟ ਦਿਓ। ਮੁੜ ਵਰਤੋਂ ਵਾਲੇ ਪੈਡ ਲਈ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰੋ ਜਾਂ ਠੰਡੇ ਪਾਣੀ ਵਿੱਚ ਡੁਬਾਓ ਅਤੇ ਅਗਲੀ ਵਾਰ ਵਰਤੋਂ ਲਈ ਇਸ ਨੂੰ ਧੋਵੋ। ਫਿਰ ਉਹਨਾਂ ਨੂੰ ਆਪਣੇ ਨਿੱਜੀ ਅੰਗਾਂ ਨੂੰ ਚੰਗੀ ਤਰ੍ਹਾਂ ਧੋਣ ਅਤੇ ਸੁਕਾਉਣ ਵਿੱਚ ਮਦਦ ਕਰੋ। ਇਹ ਕਿਵੇਂ ਕਰਨਾ ਹੈ ਸੰਬੰਧੀ ਵੀਡੀਓ ਦੇਖਣ ਲਈ ਇੱਥੇ ਕਲਿੱਕ ਕਰੋ। ਉਹਨਾਂ ਦੇ ਅੰਡਰਵੀਅਰ ਵਿੱਚ ਇੱਕ ਨਵਾਂ ਸੈਨੀਟਰੀ ਪੈਡ ਲਗਾ ਕੇ ਖਤਮ ਕਰੋ। ਉਹਨਾਂ ਦੀ ਕੱਪੜੇ ਪਾਉਣ ਵਿੱਚ ਮਦਦ ਕਰੋ ਅਤੇ ਤੁਸੀਂ ਦੋਵੇਂ ਆਪਣੇ ਹੱਥ ਧੋਵੋ। ਜੇ ਉਹ ਖੜ੍ਹੇ ਨਾ ਹੋ ਸਕਣ ਜਾਂ ਆਪਣੇ ਕੁੱਲੇ ਨੂੰ ਬੈੱਡ ਤੋਂ ਚੁੱਕ ਨਾ ਸਕਣ ਜਾਂ ਉਹਨਾਂ ਦਾ ਬਹਾਵ ਤੇਜ਼ ਹੈ, ਤਾਂ ਬਾਲਗ ਸੰਖੇਪ ਦੀ ਵਰਤੋਂ ਕਰਨਾ ਵਧੀਆ ਵਿਕਲਪ ਹੈ। ਸੰਖੇਪ ਦੀ ਵਰਤੋਂ ਕਰਦੇ ਸਮੇਂ ਤੁਸੀਂ ਪੈਡ ਵਾਂਗ ਹੀ ਪ੍ਰਕਿਰਿਆ ਦੀ ਪਾਲਣਾ ਕਰੋਗੇ। ਯਕੀਨੀ ਕਰੋ ਕਿ ਉਹਨਾਂ ਦੇ ਜਨਨ ਅੰਗ ਹਰ ਬਦਲ ਵੇਲੇ ਸਾਫ਼ ਹੋਣ। ਜੇ ਉਹਨਾਂ ਦਾ ਬਹਾਵ ਬਹੁਤ ਤੇਜ਼ ਹੋਵੇ ਜਾਂ ਉਹਨਾਂ ਦੇ ਮਾਹਵਾਰੀ ਦਾ ਸਮਾਂ ਲਗਾਤਾਰ 7 ਦਿਨਾਂ ਤੋਂ ਜ਼ਿਆਦਾ ਰਹਿੰਦਾ ਹੈ, ਤਾਂ ਉਹਨਾਂ ਦੇ ਸਿਹਤ ਸੰਭਾਲ ਪ੍ਰਦਾਤਾ ਨਾਲ ਇਸ ਦੀ ਜਾਂਚ ਕਰੋ। ਟੈਂਪਨ, ਮੁੜ ਵਰਤੋਂ ਵਾਲੇ ਮਾਹਵਾਰੀ ਕੱਪ ਜਾਂ ਡਿਸਪੋਜ਼ੇਬਲ ਕੱਪ ਸਾਰੇ ਉਹਨਾਂ ਦੇ ਨਿੱਜੀ ਅੰਗ ਵਿੱਚ ਖੂਨ ਰੋਕਣ ਦਾ ਕੰਮ ਕਰਦੇ ਹਨ। ਜੇ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਆਪਣੇ ਆਪ ਉਸ ਨੂੰ ਰੱਖ ਲੈਂਦੇ ਹਨ, ਤੁਸੀਂ ਉਹਨਾਂ ਨੂੰ ਬਾਥਰੂਮ ਤੱਕ ਲਿਜਾਣ ਵਿੱਚ ਸਹਾਇਤਾ ਕਰੋ ਅਤੇ ਯਕੀਨੀ ਕਰੋ ਕਿ ਸਾਫ਼ ਕਰਨ ਲਈ ਸਾਰੀਆਂ ਚੀਜ਼ਾਂ ਉਹਨਾਂ ਦੇ ਕੋਲ ਹਨ।
ਉਹਨਾਂ ਦੀ ਨਿੱਜਤਾ ਲਈ ਬਾਥਰੂਮ ਤੋਂ ਬਾਹਰ ਆ ਜਾਓ, ਪਰ ਜੇ ਉਹਨਾਂ ਨੂੰ ਕੁਝ ਲੋੜ ਪੈਣ ਲਈ ਲਾਗੇ ਹੀ ਰਹੋ। ਉਹਨਾਂ ਦੇ ਖਤਮ ਕਰਨ ਤੋਂ ਬਾਅਦ ਉਹਨਾਂ ਨੂੰ ਸਿੰਕ ਤੇ ਲਿਜਾ ਕੇ ਹੱਥ ਧੋਣ ਵਿੱਚ ਮਦਦ ਕਰੋ। ਜੇ ਦੇਖਭਾਲ ਪ੍ਰਾਪਤਕਰਤਾ ਨੂੰ ਬਹੁਤ ਦਰਦ ਹੋ ਰਿਹਾ ਹੈ, ਉਹਨਾਂ ਨੂੰ ਗਰਮ ਪਾਣੀ ਦੀ ਬੋਤਲ ਜਾਂ ਸੇਕ ਵਾਲਾ ਪੈਡ ਉਹਨਾਂ ਦੀ ਪਿੱਠ ਜਾਂ ਪੇਟ ਤੇ ਦੇ ਕੇ ਮਦਦ ਕਰਨਾ ਸੱਚਮੁੱਚ ਮਦਦਗਾਰ ਸਾਬਿਤ ਹੁੰਦਾ ਹੈ। ਸੇਕ ਵਾਲੇ ਪੈਡ ਨੂੰ ਹਲਕਾ ਗਰਮ ਕਰਨਾ ਸਹੀ ਹੋਵੇਗਾ ਤਾਂ ਕਿ ਉਹਨਾਂ ਦੀ ਚਮੜੀ ਨਾ ਸੜ ਜਾਵੇ। ਇੱਥੇ ਕੁਝ ਦਵਾਈਆਂ ਵੀ ਹਨ ਜੋ ਮਦਦ ਕਰਦੀਆਂ ਹਨ। ਜੇ ਉਹਨਾਂ ਨੂੰ ਦਰਦ ਦੇ ਪ੍ਰਬੰਧਨ ਦੀ ਵਾਧੂ ਲੋੜ ਪਵੇ ਤਾਂ ਇਸ ਲਈ ਉਹਨਾਂ ਦੇ ਸਿਹਤ ਸੰਭਾਲ ਪੇਸ਼ੇਵਰਾਂ ਨਾਲ ਗੱਲਬਾਤ ਕਰੋ। ਮਾਹਵਾਰੀ ਚੱਕਰ ਬਾਰੇ ਗੱਲ ਕਰਨਾ ਬਹੁਤੇ ਲੋਕ ਨਿਯਮਿਤ ਨਹੀਂ ਕਰਦੇ, ਪਰ ਇਸ ਬਾਰੇ ਹੋਰ ਜਾਣਕਾਰੀ ਹੋਣਾ ਬਹਾਵ ਅਤੇ ਦਰਦ ਹੋਣ ਤੇ ਮਦਦ ਕਰ ਸਕਦਾ ਹੈ। ਹੋਰ ਦੇਖਭਾਲ ਦੇਣ ਸੰਬੰਧੀ ਵੀਡੀਓ ਲਈ ਸਾਡੇ ਚੈਨਲ ਨੂੰ ਦੇਖੋ।